ਜਿੱਥੇ ਪ੍ਰਭੂ ਦਾ ਨਾਮ ਨਹੀਂ ਹੈ, ਉਸ ਨੂੰ ਸੁਖੀ ਕਰਨਾ ਵੀ ਬੜਾ ਔਖਾ, ਨਹੀਂ ਹੋ ਸਕਦਾ, ਸਵਾਲ ਹੀ ਨਹੀਂ। ਔਰ ਮਹਾ ਮੂੜ ਹੈ ਮਨੁੱਖ ਕਿ ਸਾਰੇ ਸੁੱਖ ਜਿਸ ਪ੍ਰਭੂ ਦੇ ਨਾਮ ਤੋਂ ਮਿਲਣ, ਉਸ ਦਾ ਜਪਨ ਨਾ ਕਰੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਕਵੀਆਂ ਦੇ ਸਾਹਮਣੇ ਸਮੱਸਿਆ ਰੱਖੀ ਸੀ, ਇਤਿਹਾਸਕ ਵਾਰਤਾ। ਮਹਾਰਾਜ ਕਹਿਣ ਲੱਗੇ, ਮੈਨੂੰ ਸਿਰਫ ਦੋ ਪੰਕਤੀਆਂ 'ਚ ਹੀ ਦੱਸੋ ਮੂਰਖ ਕਿਸ ਨੂੰ ਕਹਿੰਦੇ ਨੇ। ਇਹਨਾਂ 52 ਕਵੀਆਂ ਦੇ ਚੋਂ ਕੁਝ ਸੰਸਕ੍ਰਿਤ ਦੇ ਕਵੀ ਸਨ, ਕੋਈ ਉਰਦੂ ਫਾਰਸੀ ਦੇ, ਕੋਈ ਅਰਬੀ ਦੇ, ਕੁਝ ਪੰਜਾਬੀ ਦੇ, ਕੁਝ ਬ੍ਰਿਜ ਭਾਸ਼ਾ ਦੇ, ਵੱਖ-ਵੱਖ ਭਾਸ਼ਾਵਾਂ ਦੇ ਕਵੀ ਸਨ। ਕਹਿੰਦੇ ਨੇ ਈਰਾਨ ਦੇ ਬਾਦਸ਼ਾਹ ਨੇ ਵੀ ਸ਼ੇਖ ਸਾਦੀ ਤੇ ਪ੍ਰਸ਼ਨ ਕੀਤਾ ਸੀ, ਬੇਵਕੂਫੀ ਦੇ ਲੱਛਣ ਮੈਂ ਕਿਸ ਤਰ੍ਹਾਂ ਅੰਦਾਜ਼ਾ ਲਾਵਾਂ ਇਹ ਬੰਦਾ ਬੇਵਕੂਫ ਹੈ? ਤੋ ਸ਼ੇਖ ਸਾਦੀ ਨੇ ਇੰਜ ਦੱਸਿਆ, ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ। ਇਹ ਦੋ ਗੱਲਾਂ ਅਕਲ ਦੇ ਦੀਆਂ ਨਿਸ਼ਾਨੀਆਂ ਨੇ, ਬੇਵਕੂਫੀ ਦੀਆਂ ਨਿਸ਼ਾਨੀਆਂ ਨੇ। ਦੋ ਚੀਜ਼ ਤੀਰਾ ਅਕਲ ਅਸ ਦਮ ਫਰੋ ਬਸਤਨ, ਗੁਫਤਮ ਬਵਕਤ ਖਾਮੋਸ਼ੀ ਬਵਕਤ ਖਾਮੋਸ਼ੀ ਗੁਫਤਨ। ਜਿੱਥੇ ਬੋਲਣਾ ਸੀ ਉੱਥੇ ਚੁੱਪ ਕਰ ਗਿਆ, ਜਿੱਥੇ ਚੁੱਪ ਰਹਿਣਾ ਸੀ ਉੱਥੇ ਬੋਲਣ ਲੱਗ ਪਿਆ। ਇਹ ਬੇਵਕੂਫੀ ਦੇ ਦੋ ਲੱਛਣ ਉਹਨੇ ਇੰਜ ਦੱਸਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 52 ਕਵੀਆਂ ਤੇ ਪ੍ਰਸ਼ਨ ਕੀਤਾ, ਸਮੱਸਿਆ ਰੱਖੀ ਹੈ, ਮੈਨੂੰ ਸਿਰਫ ਦੋ ਪੰਕਤੀਆਂ 'ਚ ਹੀ ਦੱਸੋ, ਲੰਬੀ ਚੌੜੀ ਨਜ਼ਮ ਕਵਿਤਾ ਦੇ 'ਚ ਨਹੀਂ। ਬੇਵਕੂਫੀ ਦੇ ਲੱਛਣ ਕੀ ਨੇ? ਬੇਵਕੂਫ ਕਿਸ ਨੂੰ ਕਹਿੰਦੇ ਨੇ? ਜੋ ਮੈਂ ਪੜ੍ਹਿਆ, ਹੰਸ ਰਾਮ ਨੇ ਕੁਝ ਹੋਰ ਦੱਸਿਆ, ਸੁਦਾਮੇ ਨੇ ਕੁਝ ਹੋਰ ਦੱਸਿਆ, ਕਵੀ ਕਾਲੀਦਾਸ ਨੇ ਕੁਝ ਹੋਰ ਦੱਸਿਆ, ਕਵੀ ਚੰਦਨ ਨੇ ਕੁਝ ਹੋਰ ਦੱਸਿਆ, ਜਮਾਲ ਹੁਸੈਨ ਨੇ ਕੁਝ ਹੋਰ ਦੱਸਿਆ। ਕਲਗੀਧਰ ਪਾਤਸ਼ਾਹ ਦੀ ਤਸੱਲੀ ਨਹੀਂ ਹੋ ਰਹੀ ਸੀ। ਕਹਿੰਦੇ 13ਵੇਂ ਨੰਬਰ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਿਆਂ ਨੂੰ ਇੱਕ ਪਾਸੇ ਰੱਖਦਿਆਂ ਨੰਦ ਲਾਲ ਨੂੰ ਕਿਹਾ, ਤੂੰ ਦੱਸ, ਬਣੀ ਹੈ ਤੇਰੇ ਕੋਲ ਕਵਿਤਾ? ਹਾਂ ਮਹਾਰਾਜ ਬਣੀ ਹੈ। ਤੂੰ ਦੱਸ ਬੇਵਕੂਫ ਕਿਸ ਨੂੰ ਕਹਿੰਦੇ ਨੇ, ਮੂਰਖ ਕਿਸ ਨੂੰ ਕਹਿੰਦੇ ਨੇ?
ਭਾਈ ਸਾਹਿਬ ਭਾਈ ਨੰਦ ਲਾਲ ਦੇ ਬੋਲ, ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵ ਗਰ ਸੁਲਤਾਨ ਬਵਦ। ਭਾਵੇਂ ਬਾਦਸ਼ਾਹ ਹੈ, ਚੋਟੀ ਦਾ ਧਨਵਾਨ ਹੈ, ਤੇ ਭਾਵੇਂ ਮੁਫਲਿਸ ਹੈ, ਗਰੀਬ ਹੈ, ਭਿਖਾਰੀ ਹੈ, ਅਗਰ ਰੱਬ ਨੂੰ ਯਾਦ ਨਹੀਂ ਕਰਦਾ, ਮਹਾ ਬੇਵਕੂਫ ਹੈ, ਬੇਅਕਲ ਹੈ, ਮੂਰਖ। ਕਹਿੰਦੇ ਨੇ ਕਲਗੀਧਰ ਨੇ ਗਲਵਕੜੀ ਚ ਲੈ ਲਿਆ। ਸਤਿਗੁਰ ਨੇ ਪਿਆਰ ਕੀਤਾ। ਅੱਗੋਂ ਕੁਝ ਸ਼ਬਦ ਮੈਂ ਕਹਿਣਾ ਚਾਹੁੰਦਾ, ਖਾਮਖਾਹ ਮੈਂ ਹੁਣ ਸ਼ਬਦਾਂ ਨੂੰ ਰੋਕਦਾ। ਜਿਤਨੇ ਚਿਰ ਤੱਕ ਮਨੁੱਖ ਪ੍ਰਮਾਤਮਾ ਦੀ ਖਾਤਰ ਗੁਰਦੁਆਰੇ ਨਹੀਂ ਆਇਆ, ਕਰਮ ਧੰਦਾ ਹੈ, ਕਰਮ ਧਰਮ ਨਹੀਂ ਹੈ। ਜਿਵੇਂ ਦੁਕਾਨ ਤੇ ਗਿਆ ਤਿਵੇਂ ਗੁਰਦੁਆਰੇ ਚਲਾ ਗਿਆ, ਜਿਵੇਂ ਬਾਜ਼ਾਰ ਦੇ ਚ ਗਿਆ ਤਿਵੇਂ ਮੰਦਰ ਚਲਾ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਸਜਿਦ ਵਿੱਚ ਪੜ੍ਹਦੇ ਹੋਏ ਨਮਾਜ਼ੀ ਸੁਲਤਾਨਪੁਰ ਦੇ ਨਵਾਬ ਨੂੰ ਕਹਿ ਦਿੱਤਾ ਸੀ, ਕੌਣ ਤੇਰੇ ਨਾਲ ਨਮਾਜ਼ ਪੜ੍ਹੇ? ਤੂੰ ਤੇ ਕਾਬਲ ਦੇ ਘੋੜੇ ਖਰੀਦਦਾ ਪਿਆ ਸੀ, ਆਪਾਂ ਘੋੜੇ ਨਹੀਂ ਖਰੀਦਣੇ, ਤੇਰੀ ਨਮਾਜ਼ ਵੀ ਧੰਦਾ ਹੈ, ਤੂੰ ਤੇ ਕਿਰਤ ਕਰ ਰਿਹਾ ਸੀ। ਹੋ ਸਕਦਾ ਹੈ ਗੁਸਤਾਖੀ ਮਾਫ, ਕਿਸੇ ਦਾ ਪਾਠ ਕਰਨਾ ਧੰਦਾ ਹੋਵੇ, ਹੋ ਸਕਦਾ ਹੈ ਕਿਸੇ ਦਾ ਤਕੜੀ ਤੋਲਣਾ ਧਰਮ ਹੋਵੇ। ਮਨੁੱਖ ਕਰ ਕੀ ਰਿਹਾ ਹੈ, ਇਹਦੇ ਹਿਸਾਬ ਨਾਲ ਮਨੁੱਖ ਨੂੰ ਨਾਪਣ ਤੋਲਣ ਦੀ ਕੋਸ਼ਿਸ਼ ਨਾ ਕਰਨਾ, ਮਨੁੱਖ ਸੋਚ ਕੀ ਰਿਹਾ ਹੈ ਇਹਦੇ ਨਾਲ ਵੇਖਣਾ। ਮਨੁੱਖ ਦਾ ਕਿਰਦਾਰ ਕੀ ਹੈ, ਇਹ ਮਨੁੱਖ ਨੂੰ ਨਾਪਣ ਤੋਲਣ ਦਾ ਢੰਗ ਨਹੀਂ ਹੈ। ਮਨੁੱਖ ਦੇ ਵਿਚਾਰ ਕੀ ਨੇ, ਇਹ ਮਨੁੱਖ ਨੂੰ ਨਾਪਣ ਤੋਲਣ ਦਾ ਢੰਗ ਹੈ। ਜਿਸ ਦਿਨ ਮਨ ਪ੍ਰਭਾਵਿਤ ਹੋ ਗਿਆ, ਪਹਿਲੇ ਤੇ ਆ ਰਿਹਾ ਸੀ ਗੁਰਦੁਆਰੇ ਸੰਸਾਰ ਦੀ ਖਾਤਰ, ਤੋਂ ਧੰਦਾ ਸੀ, ਇੱਕ ਦਿਨ ਧੰਦਾ ਧਰਮ ਬਣ ਗਿਆ। ਕਿਸ ਤਰ੍ਹਾਂ? ਮਨ ਤੇ ਪ੍ਰਭਾਵ ਪਰਮਾਤਮਾ ਦਾ ਪਿਆ। ਔਰ ਕਦੋਂ ਪੈਦਾ ਹੁੰਦਾ ਹੈ ਇਹ ਪ੍ਰਭਾਵ? ਜਦ ਪਤਾ ਚੱਲ ਜਾਏ ਸਰੀਰ ਦੇ ਭਾਵੇਂ ਸਾਰੇ ਸੁੱਖ ਹੋਵਨ ਤਾਂ ਵੀ ਮਨ ਦਾ ਕਲੇਸ਼ ਮਿਟਦਾ ਨਹੀਂ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਹੁਣ ਸਾਰੀ ਸ੍ਰਿਸ਼ਟੀ ਦਾ ਰਾਜਾ ਤੇ ਅੱਜ ਤੱਕ ਕੋਈ ਹੋਇਆ ਨਹੀਂ, ਤੇ ਜੇ ਹੋ ਜਾਏ ਮਹਾਰਾਜ ਕਹਿੰਦੇ ਨੇ ਕਲੇਸ਼ ਨਹੀਂ ਮਿਟੇਗਾ, ਦੁੱਖ ਸੰਤਾਪ ਨਹੀਂ ਮਿਟਣਗੇ। ਸੁਣ ਲੈਂਦੇ ਆ ਇਹ ਪੰਕਤੀਆਂ, ਭਰੋਸਾ ਨਹੀਂ ਬਣਦਾ। ਅਸੀਂ ਅੰਦਰੋਂ ਕਹਿੰਦੇ ਹਾਂ, ਦਾਤਾ ਤੂੰ ਰਾਜਾ ਹੀ ਬਣਾ ਛੱਡ, ਸਾਨੂੰ ਭਗਤ ਨਹੀਂ ਬਣਨਾ, ਭਾਵੇਂ ਦੁੱਖ ਹੈ ਤੇ ਦੁੱਖ ਨਾਲ ਰਹਿ ਜਾਵਾਂਗੇ, ਤੂੰ ਰਾਜਾ ਬਣਾ ਸਾਨੂੰ।
ਠੀਕ ਹੈ, ਤੁਸੀਂ ਆਖਦੇ ਪਏ ਹੋ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਰਾਜੇ ਬੜੇ ਮੌਜ ਪਏ ਕਰਦੇ ਨੇ, ਸਾਨੂੰ ਭਗਤ ਨਹੀਂ ਬਣਨਾ, ਤੂੰ ਰਾਜਾ ਬਣਾ। ਤੋ ਮੈਂ ਫਿਰ ਦੁਹਰਾ ਦਿਆਂ, ਇਹ ਚਿਕਣੇ ਚੁਪੜੇ ਮੱਥੇ ਪਤਾ ਨਹੀਂ ਕਿਤਨਾ ਗਮ ਛੁਪਾਈ ਬੈਠੇ, ਇਹ ਮੁਸਕਰਾਉਂਦੇ ਹੋਏ ਚਿਹਰੇ ਪਤਾ ਨਹੀਂ ਕਿਤਨਾ ਰੋਣਾ ਛੁਪਾਈ ਬੈਠੇ ਨੇ, ਇਹ ਹੱਸਦੇ ਖਿੜਦੇ ਮਨੁੱਖ ਪਤਾ ਨਹੀਂ ਆਪਣੇ ਅੰਦਰ ਕਿਤਨਾ ਮੁਰਝਾਣਾ ਛੁਪਾਈ ਬੈਠੇ ਨੇ। ਉੱਪਰੋਂ ਵੇਖ ਕੇ ਭੁੱਲਿਆ ਨਾ ਕਰੋ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹ ਸਿਰਫ ਉੱਪਰ ਹੀ ਉੱਪਰ ਹੈ, ਅੰਦਰ ਪਤਾ ਨਹੀਂ ਕਿਤਨਾ ਕਲੇਸ਼ ਹੈ, ਕਿਤਨੀਆਂ ਚਿੰਤਾਵਾਂ ਨੇ। ਲੋੜਾਂ ਦੀ ਪੂਰਤੀ ਹੋ ਜਾਏ ਤਨ ਨੂੰ ਸੁੱਖ ਮਿਲਦਾ ਹੈ, ਪਰਮਾਤਮਾ ਦਾ ਮਿਲਨ ਹੋ ਜਾਏ ਮਨ ਨੂੰ ਆਨੰਦ ਮਿਲਦਾ ਹੈ। ਤੇ ਜਿਤਨੇ ਚਿਰ ਤੱਕ ਪਰਮਾਤਮਾ ਮਨ ਨੂੰ ਮਿਲਿਆ ਨਹੀਂ, ਸਰੀਰ ਦੇ ਸਾਰੇ ਸੁੱਖ ਵੀ ਕਲੇਸ਼ ਬਣੇ ਰਹਿਣਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਭ ਕੁਝ ਦੇ ਹੁੰਦਿਆਂ ਵੀ ਕਲੇਸ਼ ਬਣਿਆ ਰਹੇਗਾ। ਬਾਹਰੋਂ ਤੇ ਕੁਛ ਨਹੀਂ ਮਿਲਿਆ, ਸਰੀਰ ਦੇ ਕੋਈ ਸੁੱਖ ਨਹੀਂ ਨੇ। ਮੈਂ ਫਿਰ ਦੁਹਰਾਵਾਂ, ਕੋਈ ਖਾਣ ਨੂੰ ਚੰਗਾ ਭੋਜਨ ਨਹੀਂ ਹੈ। ਭਰਤਰੀ ਜੰਗਲ ਵਿੱਚ ਰਹਿੰਦੇ ਸਨ, ਇੱਕ ਦਿਨ ਮਧੂਕੜੀ ਮੰਗਣ ਗਏ ਤੇ ਸਿਰਫ ਸੱਤੂ ਮਿਲੇ। ਉਹ ਆਪਣੀ ਝੁੱਗੀ ਵਿੱਚ ਆ ਕੇ ਸੱਤੂਆਂ ਨੂੰ ਘੋਲਿਆ, ਪਾਣੀ ਪਾਇਆ, ਥੋੜਾ ਨਮਕ ਪਾ ਕੇ ਖਾਣ ਲੱਗਾ। ਉਦੈਪੁਰ ਦਾ ਰਾਣਾ ਉੱਥੋਂ ਲੰਘਿਆ, ਉਹਨੂੰ ਤਰਸ ਆਇਆ। ਆਖਣ ਲੱਗੇ, ਤੁਸੀਂ ਧਾਰ ਸਟੇਟ ਦੇ ਰਾਜਾ ਸੀ, ਧਾਰ ਸ਼ਹਿਰ ਦੇ ਮਲਕੀਅਤ ਦੇ ਮਾਲਕ ਸੀ, ਰਾਜੇ ਬਿਕਰਮਾਜੀਤ ਦਾ ਇਹ ਛੋਟਾ ਭਰਾ ਸੀ, ਐ ਕੀ ਇਤਨੇ ਦੁੱਖ ਦੇ ਚ? ਵੈਰਾਗ ਸ਼ਤਕ ਦੇ ਬੋਲ ਨੇ, ਤੂੰ ਪ੍ਰਸੀਦ ਬਿੰਜਨ ਬਹੁ ਸੁਆਦੇ, ਮਮ ਪ੍ਰਸੀਦ ਸੱਤੂ ਸਾ ਗਾਦੇ। ਰਾਜਨ, ਤੂੰ 36 ਪ੍ਰਕਾਰ ਦੇ ਭੋਜਨ ਦੇ ਚ ਵੀ ਇਤਨਾ ਆਨੰਦ ਨਹੀਂ ਮਾਣ ਸਕਦਾ, ਮੈਂ ਜੋ ਇਹਨਾਂ ਅਲੂਣੇ ਸਤੂਆਂ ਦੇ ਚ ਆਨੰਦ ਮਾਣ ਲੈਂਦਾ। ਮੈਂ ਮਨ ਦੇ ਤਲ ਤੇ ਜੀ ਰਿਹਾ, ਤਨ ਦੀ ਪਰਵਾਹ ਨਹੀਂ ਕਰਦਾ, ਮੈਂ ਤੇ ਤਨ ਦੀਆਂ ਲੋੜਾਂ ਦੀ ਪੂਰਤੀ ਕਰਦਾ। ਐਸਾ ਮੈਨੂੰ ਮਹਾ ਰਸ ਮਿਲਿਆ, ਹਰ ਬੇਰਸ ਚੀਜ਼ ਨੂੰ ਰਸਦਾਇਕ ਬਣਾ ਦਿੰਦਾ। ਮਮ ਪ੍ਰਸੀਦ ਸੱਤੂ ਸਾਦਾ ਸਾਗਾ ਦੇ, ਮੈਂ ਸੱਤੂ ਖਾ ਕੇ ਬੜਾ ਪ੍ਰਸੰਨ ਆਨੰਦਿਤ, ਤੂੰ ਸ਼ਾਇਦ 36 ਪ੍ਰਕਾਰ ਦੇ ਭੋਜਨ ਛਕ ਕੇ ਵੀ ਆਨੰਦ ਨਾ ਮਾਣਾ, ਇਹ ਰਸ ਜੋ ਹੈ ਨਾ ਮਾਣਾ।
ਮਨ ਦੀ ਲੋੜ ਕੇਵਲ ਪਰਮਾਤਮਾ ਹੈ, ਅਗਰ ਮਿਲ ਜਾਏ, ਤਨ ਦੀਆਂ ਲੋੜਾਂ ਢੰਗ ਨਾਲ ਪੂਰੀਆਂ ਨਹੀਂ ਵੀ ਹੋਈਆਂ ਤਾਂ ਵੀ ਉਸ ਮਨੁੱਖ ਨੂੰ ਕੋਈ ਦੁਖੀ ਨਹੀਂ ਕਰ ਸਕਦਾ। ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਹੈ, ਸੁੱਖ ਹੀ ਸੁੱਖ ਹੈ। ਅਗਰ ਮਨ ਨੂੰ ਆਨੰਦ ਨਹੀਂ ਮਿਲਿਆ, ਇਹ ਸਭ ਕੁਝ ਦੇ ਹੁੰਦਿਆਂ ਹੋਇਆਂ ਵੀ ਕਲੇਸ਼ ਬਣਿਆ ਰਹੇਗਾ, ਮਹਾ ਸੰਤਾਪ ਬਣਿਆ ਰਹੇਗਾ। ਹਰ ਘਰ ਸੰਤਾਪ ਹੀ ਸੰਤਾਪ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਮਹਾ ਭਿਆਨ ਉਦਿਆਨ ਨਗਰ ਕਰਮਾਨਿਆ। ਹੈ ਤੇ ਇੱਕ ਬਹੁਤ ਵੱਡੀ ਉਜਾੜ। ਲੋਕੀ ਕਹਿੰਦੇ ਪਏ ਨੇ ਬੜਾ ਵੱਡਾ ਸ਼ਹਿਰ ਹੈ, ਬੜਾ ਵੱਡਾ ਸ਼ਹਿਰ ਹੈ, ਨਗਰ ਕਰਮਾਨਿਆ, ਬਹੁਤ ਵੱਡਾ ਨਗਰ ਹੈ। ਮਹਾਰਾਜ ਕਹਿੰਦੇ ਨੇ ਮੇਰੇ ਤੇ ਕੋਲ ਪੁੱਛੋ, ਬਹੁਤ ਵੱਡੀ ਉਜਾੜ ਹੈ, ਕੁਛ ਵੀ ਨਹੀਂ ਹੈ। ਬੰਦਾ ਬੰਦੇ ਨਾਲ ਟੁੱਟਿਆ ਹੋਇਆ ਹੈ। ਸ਼ਹਿਰ ਤੇ ਤਾਂ ਮੰਨੀਏ, ਨਗਰ ਤੇ ਤਾਂ ਮੰਨੀਏ, ਨਰ ਨਰ ਨਾਲ ਜੁੜਿਆ ਹੋਵੇ, ਬੰਦੇ ਬੰਦਿਆਂ ਨਾਲ ਜੁੜੇ ਹੋਏ, ਭਾਈਚਾਰਾ ਹੋਵੇ। ਮਨੁੱਖ ਤੇ ਮਨੁੱਖ ਨਾਲ ਟੁੱਟਿਆ ਹੋਇਆ ਹੈ। ਭਾਵੇਂ ਆਬਾਦੀ 50 ਲੱਗਦੀ ਹੈ ਤੇ ਕੀ ਹੋ ਗਿਆ? ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ ਹੈ। ਮਹਾ ਭਿਆਨ ਉਦਿਆਨ ਨਗਰ ਕਰਮਾਨਿਆ, ਝੂਠ ਸਮਗਰੀ ਪੇਖ ਸਚ ਕਰ ਜਾਣਿਆ। ਜੋ ਕੁਛ ਵੀ ਕੋਲ ਸੀ ਹੈਗਾ ਤੇ ਝੂਠ ਸੀ। ਨਾਨਕ ਵਖਾਣੇ ਬੇਨਤੀ ਤੁਝ ਬਾਝ, ਕੂੜੋ ਕੂੜ ਹੈ ਤੇ ਸਭ ਕੁਝ ਕੂੜ ਸੀ। ਝੂਠ ਸਮਗਰੀ ਪੇਖ ਸਚ ਕਰ ਜਾਣਿਆ, ਕਾਮ ਕ੍ਰੋਧ ਅਹੰਕਾਰ ਫਿਰੇ ਦੇਵਾਨਿਆ, ਸਿਰ ਲੱਗਾ ਜਮਡੰਡ ਤਪ ਪਛੋਤਾਨਿਆ। ਇਸ ਜ਼ਿੰਦਗੀ ਦਾ ਅੰਤ ਹੋਇਆ, ਉਹ ਸਾਰੇ ਕਲੇਸ਼ ਜਦ ਨਾਲ ਚੱਲ ਪਏ। ਸਰੀਰ ਦੇ ਅੰਦਰ ਇੱਕ ਸੂਖਸ਼ਮ ਸਰੀਰ ਹੈ ਜਿਸ ਨੂੰ ਜੀਵ ਕਹਿੰਦੇ ਨੇ। ਜੋ ਕੁਝ ਅਸੀਂ ਕਰਦੇ ਹਾਂ ਉਹਦੇ 'ਚ ਹੀ ਲਿਖਿਆ ਜਾਂਦਾ ਹੈ। ਮੈਂ ਕੱਲ੍ਹ ਅਰਜ਼ ਕੀਤੀ ਸੀ, ਪੁੰਨੀ ਪਾਪੀ ਆਖਣ ਨਾਇ, ਕਰ ਕਰ ਕਰਨਾ ਲਿਖ ਲੈ ਜਾਓ। ਜਿਸ ਕਰਮ ਦੇ 'ਚ ਮਨ ਸ਼ਾਮਲ ਹੁੰਦਾ ਹੈ, ਉਹ ਕਰਨਾ ਸੂਖਸ਼ਮ ਸਰੀਰ ਦੇ 'ਚ ਲਿਖਿਆ ਜਾਂਦਾ ਹੈ। ਉਹਨੂੰ ਸੰਸਕਾਰ ਕਹਿੰਦੇ ਨੇ। ਸੰਸਕਾਰ ਇਕੱਠੇ ਹੁੰਦੇ ਰਹਿੰਦੇ ਨੇ। ਉਹ ਸੂਖਸ਼ਮ ਸਰੀਰ ਜਿਹਨੂੰ ਇਨਰ ਬਾਡੀ ਕਹਿੰਦੇ ਨੇ, ਇਸ ਸਰੀਰ ਦੇ ਚੋਂ, ਅਸਥੂਲ ਸਰੀਰ ਦੇ ਚੋਂ ਨਿਕਲਦੀ ਹੈ, ਪ੍ਰਾਣਾਂ ਦੀ ਡੋਰੀ ਟੁੱਟ ਜਾਂਦੀ ਹੈ। ਇਹ ਜੀਵ ਜੈਸੇ ਨਿਕਲਦਾ ਹੈ, ਉਹ ਸਾਰੇ ਸੰਸਕਾਰ ਲੈ ਕੇ ਚੱਲਦਾ ਹੈ। ਤੇ ਜਿਸ ਸੰਸਕਾਰਾਂ ਦੇ ਵਿੱਚ ਕਲੇਸ਼ ਹੀ ਕਲੇਸ਼ ਸੀ, ਤਾਂ ਸਾਰਾ ਕਲੇਸ਼ ਲੈ ਕੇ ਹੀ ਨਿਕਲਦਾ ਹੈ। ਅੱਗੋਂ ਵੀ ਕਲੇਸ਼, ਅੱਗੋਂ ਕਿਹੜਾ ਸੁੱਖ ਮਿਲ ਜਾਣਾ।
ਮੌਤ ਸਿਰਫ ਇਤਨਾ ਹੀ ਕਰਦੀ ਹੈ, ਹਯਾਤ ਇੱਕ ਮੁਸਤਕਿਲ ਗਮ ਕੇ ਸਿਵਾ ਕੁਝ ਵੀ ਨਹੀਂ। ਫਕਤ ਇਤਨਾ ਹੈ ਕਿ ਜ਼ੰਜੀਰ ਬਦਲ ਜਾਤੀ ਹੈ। ਪਹਿਲੇ ਹੋਰ ਤਨ ਦੇ ਸੀ, ਹੁਣ ਹੋਰ ਤਨ ਦੇ ਚ ਹੋ ਗਏ। ਜ਼ੰਜੀਰਾਂ ਬਦਲ ਗਈਆਂ, ਹੋਰ ਕੁਝ ਵੀ ਨਹੀਂ। ਜੇਲ੍ਹ ਦੀ ਕੋਠੜੀ ਬਦਲ ਗਈ ਹੈ, ਹੋਰ ਕੁਝ ਵੀ ਨਹੀਂ। ਕਲੇਸ਼ ਉਹੀ ਹੋਇਆ ਜਿਹੜਾ ਨਾਲ ਲੈ ਕੇ ਗਏ। ਹਕੀਮ ਮੋਮਨ ਖਾਨ ਮੋਮਨ ਬਹਾਦਰ ਸ਼ਾਹ ਜ਼ਫਰ ਦੇ ਦਰਬਾਰ ਦੇ ਉਸਤਾਦ ਸ਼ਾਇਰ ਸਨ। ਕੁਝ ਵਿਦਵਾਨ ਤੇ ਕਹਿੰਦੇ ਨੇ ਬਹਾਦਰ ਸ਼ਾਹ ਨੇ ਸ਼ਾਇਰੀ ਸਿੱਖੀ ਵੀ ਜ਼ੌਕ ਦੇ ਕੋਲੋਂ ਤੇ ਹਕੀਮ ਮੋਮਨ ਖਾਨ ਮੋਮਨ ਦੇ ਕੋਲੋਂ ਸੀ। ਹਕੀਮ ਦੇ ਅੱਖਰੀ ਅਰਥ ਨੇ ਸਿਆਣਾ, ਕੋਈ ਹਿਕਮਤ ਨਹੀਂ ਕਰਦੇ ਸਨ, ਦਵਾ ਦਾਰੂ ਦਾ ਕੰਮ ਉਹਨਾਂ ਦਾ ਨਹੀਂ ਸੀ। ਸਿਆਣੇ ਮਨੁੱਖ ਨੂੰ ਹਿਕਮਤ ਆਲਾ ਹਕੀਮ ਕਹਿ ਦਿੰਦੇ ਨੇ। ਸਿਆਣੇ ਬਹੁਤ ਸਨ, ਬੰਦਗੀ ਗੁਜ਼ਾਰ ਸਨ, ਬੰਦਗੀ ਕਰਦੇ ਸਨ ਬਹੁਤ, ਰੱਬ ਦਾ ਨਾਮ ਬਹੁਤ ਜਪਦੇ ਸਨ। ਉਹਦਾ ਇੱਕ ਸ਼ੇਰ ਬੜਾ ਕੀਮਤੀ ਹੈ, ਕਹਿੰਦਾ अब तो घबरा के ये कहते हैं कि मर जाएंगे। ਇਤਨਾ ਦੁੱਖ ਝੇਲਿਆ ਨਹੀਂ ਜਾਂਦਾ, ਇੰਨਾ ਦੁੱਖ। ਜੈਸੇ ਜੈਸੇ ਮਨੁੱਖ ਸਿਆਣਾ ਹੁੰਦਾ ਜਾ ਰਿਹਾ ਹੈ, ਤਾਂ ਸਿਆਣੇ ਹੋਣ ਦੇ ਨਾਲ ਕਿਸ ਦਾ ਗਿਆਨ ਮਿਲਦਾ ਹੈ? ਦੁੱਖ ਦਾ। ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਹੀ ਦੁੱਖਾਂ ਦਾ ਗਿਆਨੀ ਹੋਵੇਗਾ। ਜਿਤਨਾ ਮੂਰਖ ਮਨੁੱਖ ਹੋਵੇਗਾ ਉਹਦਾ ਦੁੱਖ ਦਾ ਗਿਆਨ ਹੋਏਗਾ ਹੀ ਨਹੀਂ। ਜਿਵੇਂ ਪਸ਼ੂਆਂ ਨੂੰ ਦੁੱਖ ਦਾ ਗਿਆਨ ਨਹੀਂ ਹੈ, ਅਗਰ ਮਨੁੱਖਾਂ ਨੂੰ ਵੀ ਨਾ ਹੋਵੇ, ਮੂਰਖ ਹੈ। ਤੇ ਮੈਂ ਫਿਰ ਅਰਜ਼ ਕਰਾਂ, ਦੁੱਖ ਦੇ ਗਿਆਨ ਕਰਕੇ ਹੀ ਮਨੁੱਖ ਭਗਵਾਨ ਦੇ ਮਾਰਗ ਤੇ ਚੱਲਦਾ ਹੈ, ਭਗਵਾਨ ਦੇ ਗਿਆਨ ਕਰਕੇ ਨਹੀਂ। ਮੈਂ ਕੱਲ ਵੀ ਅਰਜ਼ ਕੀਤੀ ਸੀ, ਖੁਲਾਸਾ ਕੀਤਾ ਸੀ, ਭਗਵਾਨ ਤੇ ਭਗਵਾਨ ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ। ਦੁੱਖ ਦੇ ਗਿਆਨ ਕਰਕੇ ਮਨੁੱਖ ਚੱਲ ਪੈਂਦਾ ਹੈ। ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਦੁੱਖ ਹੈ, ਸਭ ਕੁਝ ਦੁੱਖ ਹੈ। ਹਕੀਮ ਮੋਮਨ ਖਾਨ ਮੋਮਨ ਸਿਆਣੇ ਬੜੇ, ਬਹੁਤ ਸਿਆਣੇ, ਤੋ ਸਭ ਕੁਝ ਦੁੱਖ ਹੀ ਪ੍ਰਤੀਤ ਹੋ ਰਿਹਾ ਸੀ, ਸਭ ਦੁੱਖ। ਹਾਲਾਂਕਿ ਰਾਜ ਦਰਬਾਰ ਦੇ ਵਿੱਚ ਵੱਡਾ ਅਹੁਦਾ ਸੀ ਔਰ ਚੰਗੀ ਉਪਜੀਵਕਾ ਚੱਲਦੀ ਸੀ, ਰਹਿਣ ਨੂੰ ਬਹੁਤ ਅੱਛੀ ਹਵੇਲੀ ਸੀ ਕੋਲ, ਨੌਕਰ ਚਾਕਰ ਸਨ, ਤੇ ਵਕਤ ਦਾ ਬਾਦਸ਼ਾਹ ਵੀ ਜਿਹਨੂੰ ਸਲਾਮ ਕਰਦਾ ਸੀ। ਉਹ ਕਹਿੰਦਾ ਅਬ ਤੋ ਘਬਰਾ ਕੇ ਇਹ ਕਹਤੇ ਹੈ ਕਿ ਮਰ ਜਾਏਂਗੇ। ਐਸਾ ਇੱਕ ਖਿਆਲ ਆਉਂਦਾ ਹੈ, ਇੰਨੇ ਦੁੱਖ ਨੇ, ਇਸ ਤੋਂ ਛੁਟਕਾਰਾ ਹਾਸਲ ਕਰੀਏ, ਮਰ ਜਾਈਏ, ਖੁਦਕਸ਼ੀ ਕਰ ਲਈਏ, ਆਤਮ ਹੱਤਿਆ ਕਰ ਲਈਏ। ਮੇਰੇ ਨਾਲ ਕਈ ਦਫਾ ਇੱਥੇ ਇੱਕ ਕਵੀ ਆਇਆ ਸੀ, ਪਿਆਰਾ ਸਿੰਘ ਰੋਸ਼ਨ, ਬਹੁਤ ਅੱਛਾ ਉਰਦੂ ਦਾ, ਹਿੰਦੀ ਦਾ ਤੇ ਪੰਜਾਬੀ ਦਾ ਕਵੀ ਸੀ। ਚਿੱਤਰਕਾਰ ਵੀ ਬੜਾ ਗਜ਼ਬ ਦਾ ਸੀ। ਬੜੀਆਂ ਸੋਹਣੀਆਂ ਤਸਵੀਰਾਂ ਉਸਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਬਣਾਈਆਂ। 10-12 ਸਾਲ ਮੇਰੇ ਨਾਲ ਚਲੇ, ਅੰਮ੍ਰਿਤਸਰ ਦਾ ਵਾਸੀ। ਜਿਸ ਦਿਨ ਮੈਂ ਅੰਮ੍ਰਿਤਸਰ ਪਹੁੰਚਣਾ ਹੁੰਦਾ ਸੀ, ਕਿਉਂਕਿ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੋਂ ਲੈ ਕੇ ਦੀਵਾਲੀ ਤੱਕ ਦਾਸ ਉੱਥੇ ਹਾਜ਼ਰੀ ਭਰਦਾ ਹੈ, ਸਭ ਤੋਂ ਪਹਿਲੇ ਅੱਗੇ ਉਹ ਹੀ ਖੜਾ ਹੁੰਦਾ ਸੀ, ਉਹ ਹੀ ਮਿਲਦਾ ਸੀ। ਕੋਈ 5-6 ਸਾਲ ਪਹਿਲੇ ਦੀ ਗੱਲ ਹੈ, ਉਹ ਮੈਨੂੰ ਮਿਲਿਆ ਨਾ। ਮੈਂ ਕਿਹਾ ਇਹ ਤੇ ਉਲਟੀ ਰਸਮ ਹੋ ਗਈ, ਹਮੇਸ਼ਾ ਉਹ ਹੀ ਅੱਗੇ ਮਿਲਦਾ ਸੀ, ਕਮਰੇ ਦੀਆਂ ਚਾਬੀਆਂ ਵੀ ਉਹਦੇ ਕੋਲ ਆਉਂਦੀਆਂ ਸਨ, ਹੋਰ ਵੀ ਨਾਲ ਸੰਗਤਾਂ ਨੂੰ ਲੈ ਕੇ ਖੜਾ ਹੁੰਦਾ ਸੀ, ਉਹ ਨਹੀਂ ਹੈ। 3-4 ਦਿਨ ਲੰਘੇ ਤੇ ਮੈਂ ਪੁੱਛ ਲਿਆ, ਮੈਂ ਕਿਹਾ ਰੋਸ਼ਨ ਜੀ ਕਿੱਥੇ ਨੇ? ਕਹਿਣ ਲੱਗੇ ਉਹਨੇ ਚੌਥੀ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕਸ਼ੀ ਕੀਤੀ, ਸਰੀਰ ਟੁਕੜੇ ਟੁਕੜੇ ਹੋ ਗਿਆ। ਸਿਆਣਾ ਬਹੁਤ ਸੀ, ਕਵਿਤਾਵਾਂ ਦੇ ਵਿੱਚ ਗਹਿਰਾਈ ਬੜੀ, ਸਾਰੇ ਕਵੀ ਜਾਣਦੇ, ਪਰ ਕੀਤੀ ਖੁਦਕਸ਼ੀ। ਦੁਨੀਆ ਦੇ ਬਹੁਤ ਸਾਰੇ ਸਿਆਣਿਆਂ ਨੇ, ਹੈਰਾਨ ਹੋਵੋਗੇ, ਖੁਦਕਸ਼ੀ ਕੀਤੀ ਹੈ। ਨੰਦ ਲਾਲ ਨੂਰਪੁਰੀ ਨੇ ਵੀ। ਕਾਰਨ ਜੈਸੇ ਜੈਸੇ ਸਿਆਣਾ ਹੁੰਦਾ ਜਾ ਰਿਹਾ ਹੈ, ਤਾਂ ਵੈਸੇ ਵੈਸੇ ਪਤਾ ਚੱਲਦਾ ਹੈ ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਦੁੱਖ ਹੈ, ਜਗਤ ਦੁੱਖ ਹੈ, ਸਭ ਕੁਝ ਹੀ ਦੁੱਖ ਹੈ। ਹੁਣ ਉਸ ਦੁੱਖ ਦੇ ਵਿੱਚ ਕਿਵੇਂ ਜੀਵਿਆ ਜਾਏ, ਕਿਵੇਂ ਜੀਵਿਆ ਜਾਏ? ਜਾਂ ਤੇ ਮਨੁੱਖ ਨੂੰ ਗੁਰਬਾਣੀ ਦਾ ਬੋਧ ਹੋਵੇ। ਮੈਂ ਐਸਾ ਤੇ ਨਹੀਂ ਕਹਿ ਸਕਦਾ।